ਨਵੇਂ ਸਾਲ 1 ਜਨਵਰੀ ਨੂੰ ਸਵੇਰੇ 4 ਵਜੇ ਦਾ ਸਮਾਂ ਹੈ। ਸੂਰਜ ਹਾਲੇ ਚੜ੍ਹਿਆ ਨਹੀਂ ਹੈ। ਪੰਜਾਬ ਦੇ ਪਿੰਡਾਂ ਦੇ ਵਿੱਚ ਸੰਘਣੀ ਧੁੰਦ ਦੀ ਚਾਦਰ ਵਿਛੀ ਹੈ। ਜਲੰਧਰ ਦੇ ਨੇੜੇ ਇੱਕ ਛੋਟੇ ਪਿੰਡ ਦੇ ਵਿੱਚ ਪੋਹ ਦੇ ਮਹੀਨੇ ਦੀ ਠੰਡ ਹੱਡਾਂ ਨੂੰ ਚੀਰਦੀ ਹੈ, ਪਰ ਅੱਜ ਦੀ ਠੰਡ ਕੁਝ ਵੱਖਰੀ ਹੈ। ਇਹ ਠੰਡ ਸਿਰਫ ਹਵਾ ਦੇ ਵਿੱਚ ਨਹੀਂ ਹੈ, ਇਹ ਠੰਡ ਪਿੰਡ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਹੈ। ਇੱਕ ਅਜਿਹੀ ਖਾਮੋਸ਼ੀ ਪੂਰੇ ਪਿੰਡ ਤੇ ਛਾਈ ਹੈ, ਜਿਵੇਂ ਕੋਈ ਬਹੁਤ ਵੱਡਾ ਤੂਫਾਨ ਆਉਣ ਤੋਂ ਪਹਿਲਾਂ ਕੁਦਰਤ ਸਾਹ ਰੋਕ ਕੇ ਖੜੀ ਹੋਵੇ। ਪਿੰਡ ਦੀਆਂ ਗਲੀਆਂ ਸੁੰਨਸਾਨ ਹਨ, ਸਿਰਫ ਅਵਾਰਾ ਕੁੱਤਿਆਂ ਦੇ ਰੋਣ ਦੀ ਆਵਾਜ਼ਾਂ ਕਦੇ-ਕਦੇ ਉਸ ਚੁੱਪ ਨੂੰ ਤੋੜ ਰਹੀਆਂ ਹਨ। ਪਰ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਵਾਲੀ ਗਲੀ ਵਿੱਚ, ਜਿੱਥੇ ਭਾਈ ਜੋਧ ਸਿੰਘ ਦਾ ਪੁਰਾਣਾ ਇੱਟਾਂ ਵਾਲਾ ਘਰ ਸੀ, ਉੱਥੇ ਇੱਕ ਅਜੀਬ ਜਿਹੀ ਹਲਚਲ ਹੈ। ਹਨੇਰੇ ਦੇ ਵਿੱਚ ਕੁਝ ਪਰਛਾਵੇਂ ਘੁੰਮ ਰਹੇ ਹਨ। ਇਹ ਆਮ ਲੋਕ ਨਹੀਂ ਹਨ, ਇਹ ਪਿੰਡ ਦੇ ਉਹ ਲੋਕ ਹਨ ਜੋ ਸਾਰੀ ਰਾਤ ਸੁੱਤੇ ਨਹੀਂ ਹਨ। ਉਹਨਾਂ ਦੀਆਂ ਅੱਖਾਂ ਦੇ ਵਿੱਚ ਗੁੱਸਾ ਹੈ, ਨਫ਼ਰਤ ਹੈ ਅਤੇ ਇੱਕ ਅਜਿਹਾ ਸਵਾਲ ਹੈ ਜਿਸ ਨੇ ਉਹਨਾਂ ਦੇ ਧਰਮ ਅਤੇ ਵਿਸ਼ਵਾਸ ਨੂੰ ਹਿਲਾ ਕੇ ਰੱਖ ਦਿੱਤਾ ਹੈ। ਲੋਕ ਕੰਧਾਂ ਦੇ ਓਹਲੇ ਖੜੇ ਹੋ ਕੇ ਜੋਧ ਸਿੰਘ ਦੇ ਘਰ ਦੇ ਬੰਦ ਦਰਵਾਜ਼ੇ ਵੱਲ ਦੇਖ ਰਹੇ ਹਨ। ਉਸ ਦਰਵਾਜ਼ੇ ਦੇ ਪਿੱਛੇ ਇੱਕ ਲਾਈਟ ਜਗ ਰਹੀ ਹੈ, ਇੱਕ ਮੱਧਮ ਜਿਹੀ ਰੋਸ਼ਨੀ ਜੋ ਰੋਸ਼ਨਦਾਨ ਦੇ ਵਿੱਚੋਂ ਬਾਹਰ ਆ ਰਹੀ ਹੈ। ਅੰਦਰ ਲਾਈਟ ਜਗ ਰਹੀ ਹੈ। ਇੱਕ ਬੰਦੇ ਨੇ ਹੌਲੀ ਜਿਹੀ ਫੁਸਫੁਸਾ ਕੇ ਦੂਜੇ ਨੂੰ ਕਿਹਾ, "ਬੁੱਢਾ ਲੱਗਦਾ ਹਾਲੇ ਵੀ ਸੁੱਤਾ ਨਹੀਂ ਹੈ, ਜ਼ਰੂਰ ਆਪਣੀ ਨਵੀਂ ਵਹੁਟੀ ਨਾਲ ਜਸ਼ਨ ਮਨਾ ਰਿਹਾ ਹੋਵੇਗਾ।" ਇਹ ਸ਼ਬਦ ਨਵੀਂ ਵਹੁਟੀ ਜ਼ਹਿਰ ਦੇ ਵਰਗੇ ਸਨ, ਕਿਉਂਕਿ ਜਿਸ ਵਹੁਟੀ ਦੀ ਇੱਥੇ ਗੱਲ ਹੋ ਰਹੀ ਹੈ ਉਹ ਕੋਈ ਔਰਤ ਨਹੀਂ, ਸਗੋਂ ਇੱਕ 14 ਸਾਲ ਦੀ ਛੋਟੀ ਜਿਹੀ ਬੱਚੀ ਹੈ ਅਤੇ ਜਿਸ ਬੰਦੇ ਤੇ ਇਹ ਇਲਜ਼ਾਮ ਲੱਗ ਰਿਹਾ ਹੈ ਉਹ ਆਪ 52 ਸਾਲ ਦਾ ਉਹ ਇਨਸਾਨ ਹੈ ਜਿਸ ਨੇ ਆਪਣੀ ਸਾਰੀ ਉਮਰ ਲੋਕਾਂ ਨੂੰ ਗੁਰੂ ਦੇ ਲੜ ਲੱਗਣ ਦਾ ਉਪਦੇਸ਼ ਦਿੱਤਾ ਸੀ, Granthi Singh ਦੀ ਡਿਊਟੀ ਨਿਭਾਈ ਸੀ। ਪਰ ਅੱਜ ਹਾਲਾਤ ਬਦਲ ਚੁੱਕੇ ਹਨ। ਦੂਰੋਂ ਕੁਝ ਗੱਡੀਆਂ ਦੇ ਆਉਣ ਦੀ ਆਵਾਜ਼ ਆਉਂਦੀ ਹੈ। ਧਰਤੀ ਕੰਬਣ ਲੱਗੀ ਹੈ। ਇਹ ਆਵਾਜ਼ Nihang Singh ਦੇ ਜਥੇ ਦੀ ਹੈ ਜੋ ਪਿੰਡ ਦੇ ਵੱਲ ਵਧ ਰਿਹਾ ਹੈ। ਉਹਨਾਂ ਦੇ ਹੱਥਾਂ ਦੇ ਵਿੱਚ ਕਿਰਪਾਨਾਂ ਹਨ ਅਤੇ ਜ਼ਬਾਨ ਤੇ ਨਿਆਂ ਦੀ ਮੰਗ। ਪਿੰਡ ਵਾਲਿਆਂ ਨੇ ਉਹਨਾਂ ਨੂੰ ਸੁਨੇਹਾ ਭੇਜਿਆ ਸੀ ਵੀ ਸਾਡੇ ਪਿੰਡ ਦੇ Granthi Singh ਨੇ ਧਰਮ ਨੂੰ ਦਾਗ ਲਾਇਆ ਹੈ, ਆ ਕੇ ਇਨਸਾਫ ਕਰੋ। ਅੱਗੇ Nihang Singh ਉੱਥੇ ਗੇਟ ਦੇ ਅੱਗੇ ਆਪਣੀ ਗੱਡੀ ਰੋਕਦੇ ਹਨ। ਇੱਕ ਇੱਕ ਕਰਕੇ ਪੂਰਾ ਨਿਹੰਗ ਸਿੰਘਾਂ ਦਾ ਜਥਾ ਗੱਡੀ ਦੇ ਵਿੱਚੋਂ ਥੱਲੇ ਉਤਰਦਾ ਹੈ। ਉਹਨਾਂ ਦਾ ਨੀਲਾ ਬਾਣਾ ਇਸ ਠੰਡ ਦੇ ਵਿੱਚ ਵੀ ਉਹਨਾਂ ਦੇ ਅਡੋਲ ਧਰਮ ਦੇ ਬਾਰੇ ਗਵਾਹੀ ਭਰ ਰਿਹਾ ਹੈ। ਉੱਥੇ ਆਂਦੇ ਸਾਰ ਪਿੰਡ ਵਾਲਿਆਂ ਤੋਂ ਮਸਲਾ ਸੁਣਦੇ ਹਨ। ਪਿੰਡ ਵਾਲੇ ਜ਼ੋਰ ਦੀ ਬੋਲਦੇ ਹਨ, Nihang Singh ਜੀ, ਆ ਦੇਖੋ, ਆ ਉਹੀ ਪਾਪੀ ਦਾ ਘਰ ਹੈ ਜਿਸ ਵਾਸਤੇ ਅਸੀਂ ਤੁਹਾਨੂੰ ਇੱਥੇ ਬੁਲਾਇਆ ਹੈ। ਅੰਦਰ ਜਿਹੜਾ ਹੈ ਉਹ ਨੀਚ Granthi Singh ਹੈ ਜਿਸ ਨੇ ਧਰਮ ਨੂੰ ਦਾਗ ਲਾਇਆ ਹੈ। ਦੇਖੋ ਰੰਗਰਲੀਆਂ ਮਨਾ ਰਿਹਾ ਹੈ, ਉਹ ਦੇਖੋ ਲਾਈਟ ਵੀ ਜਗ ਰਹੀ ਹੈ। ਅੰਦਰ ਮਾਰੋ ਛਾਪਾ ਅਤੇ ਇਸ Granthi Singh ਨੂੰ ਸਜ਼ਾ ਦਿਓ। ਇੱਕ Nihang Singh ਬੋਲਦਾ ਹੈ, ਜੇਕਰ ਤੁਹਾਡੇ ਪਿੰਡ ਵਾਲਿਆਂ ਦੀ ਗੱਲ ਸੱਚੀ ਹੈ, ਜੇਕਰ 10% ਵੀ ਤੁਹਾਡੇ ਵਿੱਚ ਸੱਚਾਈ ਹੋਈ ਨਾ, ਜੇਕਰ Granthi Singh ਨੇ ਅਜਿਹਾ ਕੰਮ ਕੀਤਾ ਹੈ, ਅਸੀਂ ਅੱਜ ਹੀ ਉਸ ਦਾ ਇੱਥੇ ਭੋਗ ਪਾ ਕੇ ਜਾਵਾਂਗੇ, ਅੱਜ ਹੀ ਜਿਹੜਾ ਹੈ ਇੱਥੇ ਨਿਆਂ ਕਰਕੇ ਜਾਵਾਂਗੇ।
ਗੁਰੂ ਦੀ ਹਜ਼ੂਰੀ ਵਿੱਚ ਖਾਲਸੇ ਦੀ ਅਦਾਲਤ ਜਿਹੜੀ ਹੈ, ਗੁਰੂ ਦੀ ਫੌਜ ਜਿਹੜੀ ਹੈ, ਇੱਥੇ ਇਨਸਾਫ ਕਰਕੇ ਜਾਵੇਗੀ। ਅਜਿਹੇ ਲੋਕਾਂ ਨੂੰ ਸਮਾਜ ਦੇ ਵਿੱਚ ਵਿਚਰਨ ਦਾ ਕੋਈ ਵੀ ਹੱਕ ਨਹੀਂ ਹੈ। ਇੱਕਦਮ ਅਚਾਨਕ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡ ਕੇ ਅੰਦਰ ਵੱਲ ਦਾਖਲ ਹੁੰਦੇ ਹੋਏ ਅੰਦਰ Granthi Singh ਜਿੱਥੇ ਨਿਵਾਸ ਕਰਦਾ ਸੀ, ਅੰਦਰ ਦਾਖਲ ਹੁੰਦੇ ਸਾਰ ਜੋ ਉਹਨਾਂ ਨੇ ਸਾਹਮਣੇ ਦੇਖਿਆ ਨਾ, ਦੇਖਦੇ ਸਾਰ ਹੋਸ਼ ਉੱਡ ਗਏ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕੱਲਾ ਕੱਲਾ ਹੈਰਾਨ ਰਹਿ ਗਿਆ। ਆਖਿਰਕਾਰ ਕੀ ਸੀ ਅੰਦਰ? ਕਿਉਂ ਕੀਤਾ Granthi Singh ਨੇ ਉਸ ਛੋਟੀ ਜਿਹੀ ਬੱਚੀ ਨਾਲ ਵਿਆਹ? ਕੀ ਸੀ ਇਸ ਦੇ ਪਿੱਛੇ ਦੀ ਵਜ੍ਹਾ? ਕਿੱਧਰ ਗਏ ਉਸ ਲੜਕੀ ਦੇ ਘਰ ਵਾਲੇ ਅਤੇ ਪਿੰਡ ਵਾਲੇ ਉਦੋਂ ਕਿਉਂ ਨਾ ਬੋਲੇ ਜਦੋਂ ਵਿਆਹ ਹੋ ਰਿਹਾ ਸੀ? ਵਿਆਹ ਹੋਣ ਤੋਂ ਬਾਅਦ ਇੱਥੇ ਇਕੱਠੇ ਹੋਣ ਦਾ ਕੀ ਮਤਲਬ ਹੈ? ਅਤੇ ਨਿਹੰਗ ਸਿੰਘਾਂ ਨੇ ਇਸ ਤੋਂ ਬਾਅਦ ਜੋ ਕੀਤਾ ਨਾ, ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ, ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਹਾਂਜੀ, 31 ਦਸੰਬਰ ਦੀ ਸ਼ਾਮ, ਸੂਰਜ ਹਾਲੇ ਲੁਕਿਆ ਨਹੀਂ ਸੀ। ਪਿੰਡ ਦੇ ਅੱਡੇ ਤੇ ਭੋਲੇ ਦੀ ਚਾਹ ਵਾਲੀ ਦੁਕਾਨ ਤੇ ਕਾਫੀ ਰੌਣਕ ਸੀ। ਠੰਡ ਹੋਣ ਕਰਕੇ ਲੋਕ ਅੱਗ ਬਾਲ ਕੇ ਬੈਠੇ ਸਨ। ਗੱਲਾਂ ਚੱਲ ਰਹੀਆਂ ਸਨ ਫਸਲਾਂ ਦੀਆਂ, ਸਰਕਾਰਾਂ ਦੀਆਂ ਅਤੇ ਨਵੇਂ ਸਾਲ ਦੇ ਜਸ਼ਨਾਂ ਦੀਆਂ। ਪਰ ਅਚਾਨਕ ਪਿੰਡ ਦਾ ਇੱਕ ਵਿਹਲੜ ਮੁੰਡਾ ਜੱਗੀ ਆਪਣੇ ਸਕੂਟਰ ਤੇ ਆਇਆ। ਉਸਨੇ ਬ੍ਰੇਕ ਮਾਰੀ ਅਤੇ ਮਿੱਟੀ ਉਡਾਉਂਦਾ ਹੋਇਆ ਥੱਲੇ ਉਤਰਿਆ। ਉਸਦੇ ਚਿਹਰੇ ਤੇ ਇੱਕ ਸ਼ੈਤਾਨੀ ਮੁਸਕਾਨ ਸੀ, ਜਿਵੇਂ ਉਹ ਕੋਈ ਬਹੁਤ ਵੱਡੀ ਖਬਰ ਲੈ ਕੇ ਇੱਥੇ ਆਇਆ ਹੋਵੇ। "ਓਏ ਤਾਇਆ ਸੁੱਖਾ ਸਿੰਘ," ਜੱਗੀ ਨੇ ਉੱਚੀ ਆਵਾਜ਼ ਦੇ ਵਿੱਚ ਕਿਹਾ, "ਤੂੰ ਇੱਥੇ ਚਾਹ ਪੀ ਰਿਹਾ ਹੈ ਅਤੇ ਉਧਰ ਉਹ ਤੇਰੇ ਗਿਆਨੀ ਜੀ ਨੇ ਕਾਰਨਾਮਾ ਕਰ ਦਿੱਤਾ ਹੈ।" ਸਾਰੇ ਲੋਕਾਂ ਦਾ ਧਿਆਨ ਜੱਗੀ ਵੱਲ ਹੋ ਗਿਆ। ਸੁੱਖਾ ਸਿੰਘ, ਜੋ ਗੁਰਦੁਆਰਾ ਕਮੇਟੀ ਦਾ ਮੈਂਬਰ ਸੀ, ਉਸਨੇ ਪੁੱਛਿਆ, "ਕੀ ਬਕਵਾਸ ਕਰਦਾ ਹੈ? ਗਿਆਨੀ ਜੀ ਬਾਰੇ ਸੋਚ ਕੇ ਬੋਲ।" ਜੱਗੀ ਹੱਸਿਆ, "ਉਹ ਮੈਂ ਬਕਵਾਸ ਨਹੀਂ ਕਰਦਾ। ਮੈਂ ਹੁਣੇ ਹੁਣੇ ਸ਼ਹਿਰ ਵਾਲੀ ਚੁੰਗੀ ਤੋਂ ਆਇਆ ਹਾਂ। ਮੈਂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਦੇਖਿਆ ਹੈ, ਉਹ ਤੁਹਾਡਾ ਗਿਆਨੀ ਜੋਧ ਸਿੰਘ ਜਿਹੜਾ ਅੱਖਾਂ ਨੀਵੀਆਂ ਕਰਕੇ ਤੁਰਦਾ ਸੀ, ਜਿਹੜਾ ਇੱਥੇ Granthi Singh ਬਣਿਆ ਘੁੰਮਦਾ ਸੀ, ਉਹ ਸ਼ਹਿਰ ਦੇ ਸਭ ਤੋਂ ਬਦਨਾਮ ਇਲਾਕੇ ਲਾਲ ਬਾਜ਼ਾਰ ਵੱਲ ਜਾ ਰਿਹਾ ਹੈ। ਅਤੇ ਪਤਾ ਹੈ ਉਸ ਦੇ ਸਕੂਟਰ ਦੇ ਪਿੱਛੇ ਕੀ ਸੀ? ਇੱਕ ਵੱਡਾ ਲਾਲ ਰੰਗ ਦਾ ਅਟੈਚੀ ਕੇਸ ਅਤੇ ਉਸ ਦੀ ਜੇਬ ਦੇ ਵਿੱਚੋਂ ਨੋਟਾਂ ਦੀ ਗੁੱਟੀ ਵੀ ਮੈਂ ਦੇਖੀ ਹੈ ਜਦੋਂ ਉਹ ਪੈਟਰੋਲ ਪਵਾ ਰਿਹਾ ਸੀ।" ਭੀੜ ਦੇ ਵਿੱਚ ਘੁਸਰ ਮੁਸਰ ਸ਼ੁਰੂ ਹੋ ਗਏ। ਇੱਕ ਬਜ਼ੁਰਗ ਨੇ ਕਿਹਾ, "ਹੋ ਸਕਦਾ ਹੈ ਕੋਈ ਕੰਮ ਹੋਵੇ, ਕਿਸੇ ਦੀ ਮਦਦ ਕਰਨ ਜਾ ਰਹੇ ਹੋਣ। ਜੋਧ ਸਿੰਘ ਤਾਂ ਬੜਾ ਨੇਕ ਬੰਦਾ ਹੈ।" ਜੱਗੀ ਨੇ ਤਰਕ ਦਿੱਤਾ, "ਉਹ ਨੇਕ ਬੰਦਾ? ਬਾਬਾ ਜੀ, ਨੇਕ ਬੰਦੇ ਸ਼ਾਮ ਦੇ 7 ਵਜੇ ਜਦੋਂ ਰਹਿਰਾਸ ਸਾਹਿਬ ਦਾ ਵਕਤ ਹੁੰਦਾ ਹੈ, ਉਦੋਂ ਬਦਨਾਮ ਗਲੀਆਂ ਦੇ ਵਿੱਚ ਜਾਂਦੇ ਨਹੀਂ ਹੁੰਦੇ। ਅਤੇ ਸੁਣੋ, ਮੈਂ ਪਿੱਛਾ ਕੀਤਾ ਸੀ, ਉਹ ਸਿੱਧਾ ਉਸ ਸ਼ਰਾਬੀ ਪਾਲੇ ਦੇ ਘਰ ਗਿਆ ਜਿਹੜਾ ਆਪਣੀ ਧੀ ਨੂੰ ਵੇਚਣ ਦੀਆਂ ਗੱਲਾਂ ਕਰਦਾ ਸੀ।" ਇਹ ਸੁਣ ਕੇ ਸਭ ਦੇ ਕੰਨ ਖੜੇ ਹੋ ਗਏ। ਪਾਲਾ ਪਿੰਡ ਦਾ ਸਭ ਤੋਂ ਗਿਰਿਆ ਹੋਇਆ ਇਨਸਾਨ, ਨਸ਼ੇੜੀ, ਜਵਾਰੀ ਅਤੇ ਬੇਗੈਰਤ। ਉਸ ਦੀ ਧੀ ਰੂਪੀ, ਉਹ ਵਿਚਾਰੀ 14 ਸਾਲਾਂ ਦੀ ਬੱਚੀ ਸੀ ਜੋ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜਦੀ ਸੀ। ਸਾਰਾ ਪਿੰਡ ਜਾਣਦਾ ਸੀ ਕਿ ਪਾਲਾ ਉਸ ਨੂੰ ਬੋਝ ਸਮਝਦਾ ਹੈ। ਕਿ ਜੋਧ ਸਿੰਘ ਉੱਥੇ ਗਿਆ ਸੀ, ਸ਼ੱਕ ਦਾ ਬੀਜ ਬੀਜਿਆ ਜਾ ਚੁੱਕਿਆ ਸੀ। ਹੁਣ ਬਸ ਇੰਤਜ਼ਾਰ ਸੀ ਰਾਤ ਦਾ, ਜਦੋਂ ਇਹ ਬੀਜ ਇੱਕ ਜ਼ਹਿਰੀਲੇ ਦਰਖਤ ਵਿੱਚ ਬਦਲਣ ਵਾਲਾ ਸੀ। ਲੋਕ ਚਾਹ ਦੀਆਂ ਪਿਆਲੀਆਂ ਛੱਡ ਕੇ ਜੋਧ ਸਿੰਘ ਦੇ ਘਰ ਦੇ ਰਾਹ ਤੇ ਨਜ਼ਰਾਂ ਟਿਕਾ ਕੇ ਬੈਠ ਗਏ। ਉਹ ਸੱਚ ਨਹੀਂ ਲੱਭ ਰਹੇ ਸਨ, ਉਹ ਸਿਰਫ ਮਸਾਲਾ ਲੱਭ ਰਹੇ ਸਨ। ਇਨਸਾਨੀਅਤ ਫਿਤਰਤ ਵੀ ਕਮਾਲ ਹੈ। 100 ਸਾਲ ਦੀ ਭਗਤੀ ਇੱਕ ਪਾਸੇ ਅਤੇ ਇੱਕ ਪਲ ਦਾ ਸ਼ੱਕ ਜੋ ਕਿਸੇ ਤੋਂ ਸੁਣਿਆ ਹੈ ਉਹ ਇੱਕ ਪਾਸੇ। ਕਈ ਵਾਰ ਇਹ ਸ਼ੱਕ ਭਾਰੀ ਪੈ ਜਾਂਦਾ ਹੈ। ਉਸੇ ਵੇਲੇ ਪਿੰਡ ਦੇ ਦੂਜੇ ਪਾਸੇ, ਜਿੱਥੇ ਗਰੀਬਾਂ ਦੀਆਂ ਕੱਚੀਆਂ ਕੋਠੀਆਂ ਸਨ, ਉੱਥੇ ਇੱਕ ਵੱਖਰਾ ਹੀ ਡਰਾਮਾ ਚੱਲ ਰਿਹਾ ਸੀ। ਪਾਲੇ ਦਾ ਘਰ ਨਰਕ ਤੋਂ ਘੱਟ ਨਹੀਂ ਸੀ। ਵਿਹੜੇ ਵਿੱਚ ਟੁੱਟੇ ਹੋਏ ਮੰਜੇ, ਸ਼ਰਾਬ ਦੀਆਂ ਖਾਲੀ ਬੋਤਲਾਂ ਅਤੇ ਗੰਦਗੀ ਦੇ ਢੇਰ ਸਨ। ਅੰਦਰ ਕਮਰੇ ਦੇ ਵਿੱਚ ਇੱਕ ਮੱਧਮ ਜਿਹੀ ਲਾਟ ਵਾਲਾ ਬਲਬ ਜਲ ਰਿਹਾ ਸੀ। ਪਾਲਾ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਮੰਜੇ ਤੇ ਬੈਠਾ ਸੀ। ਉਸ ਦੇ ਸਾਹਮਣੇ ਸ਼ਹਿਰ ਤੋਂ ਆਇਆ ਇੱਕ ਦਲਾਲ ਗਿੰਦਾ ਕੁਰਸੀ ਤੇ ਬੈਠਾ ਸਿਗਰਟ ਪੀ ਰਿਹਾ ਸੀ। ਗਿੰਦੇ ਦੀਆਂ ਅੱਖਾਂ ਦੇ ਵਿੱਚ ਲਾਲਚ ਸੀ। "ਦੇਖ ਪਾਲੇ," ਗਿੰਦੇ ਨੇ ਧੂੰਆਂ ਛੱਡਦਿਆਂ ਕਿਹਾ, "ਮੈਂ ਤੈਨੂੰ ਪਹਿਲਾਂ ਹੀ 50,000 ਦੇ ਚੁੱਕਿਆ ਹਾਂ। ਬਾਕੀ ਦੇ 50,000 ਕੱਲ੍ਹ ਸਵੇਰੇ ਮਿਲਣਗੇ, ਜਦੋਂ ਕੁੜੀ ਗੱਡੀ ਦੇ ਵਿੱਚ ਬੈਠੇਗੀ। ਨਵਾਂ ਸਾਲ ਹੈ, ਸ਼ਹਿਰ ਦੇ ਵਿੱਚ ਸੇਠਾਂ ਦੀਆਂ ਪਾਰਟੀਆਂ ਚੱਲ ਰਹੀਆਂ ਹਨ। ਤੇਰੀ ਕੁੜੀ ਦੀ ਉਮਰ ਕੱਚੀ ਹੈ, ਮੁੱਲ ਬੜਾ ਚੰਗਾ ਮਿਲੇਗਾ।" ਕੋਨੇ ਦੇ ਵਿੱਚ ਸੁੰਗੜ ਕੇ ਬੈਠੀ ਰੂਪੀ ਕੰਬ ਰਹੀ ਸੀ। ਉਸਨੇ ਆਪਣੇ ਗੋਡਿਆਂ ਵਿੱਚ ਸਿਰ ਦਿੱਤਾ ਸੀ। ਉਸ ਨੂੰ ਪਤਾ ਸੀ ਕਿ ਉਸ ਦਾ ਪਿਓ ਉਸ ਦਾ ਸੌਦਾ ਕਰ ਚੁੱਕਿਆ ਹੈ। ਉਸ ਦੀ ਮਾਂ ਮਰ ਚੁੱਕੀ ਸੀ ਅਤੇ ਪਿਓ ਜਿਉਂਦਾ ਹੋ ਕੇ ਵੀ ਮਰਿਆ ਸੀ। ਰੂਪੀ ਨੇ ਸੋਚਿਆ ਕਿ ਅੱਜ ਰਾਤ ਉਹ ਖੁਦਕੁਸ਼ੀ ਕਰ ਲਵੇਗੀ, ਆਪਣੀ ਜਾਨ ਐਵੇਂ ਮੁਕਾ ਦੇਵੇਗੀ। ਇਸ ਤਰ੍ਹਾਂ ਜੀਉਣ ਦਾ ਕੀ ਫਾਇਦਾ ਹੈ, ਜਿੱਥੇ ਇੱਜ਼ਤ ਨਾ ਹੋਵੇ, ਸਮਾਜ ਦੇ ਵਿੱਚ ਥੂ ਥੂ ਹੋਵੇ ਅਤੇ ਨਰਕ ਵਰਗੀ ਜ਼ਿੰਦਗੀ ਨਾਲੋਂ ਇਸ ਸਕੂਨ ਦੀ ਮੌਤ ਚੰਗੀ ਨਹੀਂ। ਰੂਪੀ ਨੇ ਸੋਚਿਆ ਵੀ ਅੱਜ ਕਿਸੇ ਵੀ ਤਰ੍ਹਾਂ ਉਸ ਦੀ ਆਖਰੀ ਰਾਤ ਹੋਵੇਗੀ ਜਾਂ ਫਿਰ ਇਸ ਜਾਲ ਦੇ ਵਿੱਚੋਂ ਬਾਹਰ ਨਿਕਲੇਗੀ। ਉਸਨੇ ਚੂਹੇ ਮਾਰਨ ਵਾਲੀ ਦਵਾਈ ਦੀ ਪੁੜੀ ਚੋਰੀ ਕਰਕੇ ਆਪਣੀ ਚੁੰਨੀ ਦੇ ਲੜ ਨਾਲ ਬੰਨ੍ਹੀ ਸੀ। ਉਹ ਵਿਕਣ ਨਾਲੋਂ ਚੰਗਾ ਮਰਨਾ ਪਸੰਦ ਕਰਦੀ ਸੀ। ਅਚਾਨਕ ਬਾਹਰ ਸਕੂਟੀ ਰੁਕਣ ਦੀ ਆਵਾਜ਼ ਆਈ। ਪਾਲਾ ਲੜਖੜਾਉਂਦਾ ਹੋਇਆ ਉੱਠਿਆ। ਲੱਗਦਾ ਗਾਹਕ ਆ ਗਿਆ ਜਾਂ ਫਿਰ ਪੁਲਿਸ। ਉਹ ਡਰ ਗਿਆ। ਦਰਵਾਜ਼ਾ ਖੜਕਿਆ ਬੜੇ ਸਲੀਕੇ ਦੇ ਨਾਲ। "ਪਾਲੇ ਸਿਆਂ, ਦਰਵਾਜ਼ਾ ਖੋਲ੍ਹ।" ਉਹ ਆਵਾਜ਼ ਜਾਣੀ ਪਹਿਚਾਣੀ ਸੀ। ਇਹ ਆਵਾਜ਼ ਤਾਂ ਭਾਈ ਜੋਧ ਸਿੰਘ ਦੀ ਸੀ। ਗਿੰਦਾ ਦਲਾਲ ਘਬਰਾ ਗਿਆ। ਇਹ ਗ੍ਰੰਥੀ ਇੱਥੇ ਕੀ ਕਰਨ ਆਇਆ ਹੈ? ਇਸ ਨੂੰ ਭਜਾ ਇੱਥੋਂ। ਪਾਲੇ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਸੱਚਮੁੱਚ ਭਾਈ ਜੋਧ ਸਿੰਘ ਖੜਾ ਸੀ। ਚਿੱਟਾ ਲੰਬਾ ਚੋਲਾ, ਨੀਲੀ ਦਸਤਾਰ, ਹੱਥ ਦੇ ਵਿੱਚ ਸਿਮਰਨਾ ਅਤੇ ਮੋਢੇ ਤੇ ਇੱਕ ਭਾਰੀ ਕੰਬਲ। ਚਿੱਟਾ ਲੰਬਾ ਚੋਲਾ, ਨੀਲੀ ਦਸਤਾਰ, ਹੱਥ ਦੇ ਵਿੱਚ ਸਿਮਰਨਾ ਅਤੇ ਮੋਢੇ ਤੇ ਇੱਕ ਭਾਰੀ ਕੰਬਲ। ਪਰ ਅੱਜ ਉਹਨਾਂ ਦੀਆਂ ਅੱਖਾਂ ਦੇ ਵਿੱਚ ਸ਼ਾਂਤੀ ਨਹੀਂ ਸੀ, ਸਗੋਂ ਅੱਗ ਸੀ। ਜੋਧ ਸਿੰਘ ਨੇ ਸਿੱਧਾ ਅੰਦਰ ਕਦਮ ਰੱਖਿਆ। ਉਸ ਦੀ ਨਜ਼ਰ ਸਿੱਧਾ ਗਿੰਦੇ ਤੇ ਪਈ ਅਤੇ ਫਿਰ ਕੋਨੇ ਦੇ ਵਿੱਚ ਰੋ ਰਹੀ ਰੂਪੀ ਤੇ। ਸਾਰੀ ਕਹਾਣੀ ਉਹਨਾਂ ਦੀਆਂ ਅੱਖਾਂ ਸਾਹਮਣੇ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਸੀ। "ਵਾਹ ਓਏ ਪਾਲਿਆ," ਜੋਧ ਸਿੰਘ ਨੇ ਗਰਜਵੀਂ ਆਵਾਜ਼ ਦੇ ਵਿੱਚ ਕਿਹਾ, "ਮੈਂ ਸੁਣਿਆ ਸੀ ਕਿ ਜਾਨਵਰ ਆਪਣੇ ਬੱਚਿਆਂ ਨੂੰ ਖਾ ਜਾਂਦੇ ਹਨ, ਪਰ ਅੱਜ ਇਨਸਾਨ ਨੂੰ ਵੀ ਦੇਖ ਲਿਆ। ਸ਼ਰਮ ਨਹੀਂ ਆਉਂਦੀ ਤੈਨੂੰ?" ਪਾਲਾ ਨਸ਼ੇ ਦੇ ਵਿੱਚ ਸੀ। ਉਸਨੇ ਹੱਸ ਕੇ ਕਿਹਾ, "ਗਿਆਨੀ ਜੀ, ਇੱਥੇ ਗਿਆਨ ਨਾ ਵੰਡੋ। ਪੇਟ ਦੀ ਭੁੱਖ ਬੁਰੀ ਹੁੰਦੀ ਹੈ। ਮੇਰੇ ਸਿਰ ਤੇ ਕਰਜ਼ਾ ਏ। ਜੇਕਰ ਤੂੰ ਮਦਦ ਨਹੀਂ ਕਰ ਸਕਦਾ ਤਾਂ ਚਲਾ ਜਾ ਇੱਥੋਂ। ਤੇਰੇ ਵਰਗੇ 36 ਆਉਂਦੇ ਹਨ ਅਤੇ 36 ਚਲੇ ਜਾਂਦੇ ਹਨ। ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈ। ਜਾ, ਭੱਜ ਇੱਥੋਂ। ਜੋਧ ਸਿੰਘ ਨੇ ਇੱਕ ਪਲ ਲਈ ਅੱਖਾਂ ਬੰਦ ਕੀਤੀਆਂ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕੀਤਾ। ਫਿਰ ਉਹਨਾਂ ਨੇ ਆਪਣੀ ਜੇਬ ਵਿੱਚ ਹੱਥ ਪਾਇਆ। "ਕਰਜ਼ਾ? ਕਿੰਨਾ ਕਰਜ਼ਾ ਹੈ ਤੇਰਾ?" "ਪੂਰਾ 1 ਲੱਖ।"
ਗਿੰਦੇ ਨੇ ਵਿੱਚੋਂ ਬੋਲ ਕੇ ਕਿਹਾ, ਤੇ ਮੈਂ ਸੌਦਾ ਪੱਕਾ ਕਰ ਚੁੱਕਿਆ ਹਾਂ, ਇਹ ਕੁੜੀ ਮੇਰੀ ਹੈ। ਜੋਧ ਸਿੰਘ ਨੇ ਆਪਣੀ ਅਟੈਚੀ ਕੇਸ ਮੰਜੇ ਤੇ ਰੱਖੀ। ਖਟਕ ਦੀ ਆਵਾਜ਼ ਨਾਲ ਅਟੈਚੀ ਖੁੱਲੀ ਅਤੇ ਅੰਦਰ ਨੋਟਾਂ ਦੀਆਂ ਗੁੱਟੀਆਂ ਸਨ। ਇਹ ਪੈਸੇ ਗੁਰਦੁਆਰੇ ਦੇ ਨਹੀਂ ਸੀ, ਇਹ ਸਗੋਂ ਜੋਧ ਸਿੰਘ ਦੇ ਸਾਰੀ ਉਮਰ ਦੀ ਕਮਾਈ ਸੀ। ਉਸਨੇ ਆਪਣੀ ਜ਼ਮੀਨ ਦਾ ਆਖਰੀ ਟੁਕੜਾ ਵੇਚਿਆ ਸੀ ਤਾਂ ਜੋ ਉਹ ਬੁਢਾਪੇ ਦੇ ਵਿੱਚ ਕਿਸੇ ਦੇ ਅੱਗੇ ਹੱਥ ਨਾ ਅੱਡੇ, ਪਰ ਅੱਜ ਉਹ ਪੈਸੇ ਕੁਝ ਹੋਰ ਹੀ ਕੰਮ ਆਉਣ ਵਾਲੇ ਸਨ। ਆ ਫੜ ਆਪਣਾ 1 ਲੱਖ। ਜੋਧ ਸਿੰਘ ਨੇ ਨੋਟਾਂ ਦੀਆਂ ਗੁੱਟੀਆਂ ਪਾਲੇ ਦੇ ਮੂੰਹ ਤੇ ਮਾਰੀਆਂ, ਅਤੇ ਆ ਫੜ ਉੱਪਰ 20,000 ਹੋਰ, ਇਸ ਦਲਾਲ ਨੂੰ ਚਾਹ ਪਾਣੀ ਪਿਆਉਣ ਦੇ ਲਈ। ਪਾਲਾ ਅਤੇ ਗਿੰਦਾ ਹੈਰਾਨ ਰਹਿ ਗਏ। ਨੋਟ ਦੇਖ ਕੇ ਪਾਲੇ ਦੀਆਂ ਲਾਲਾਂ ਟਪਕਣ ਲੱਗੀਆਂ। ਤਾਂ ਗਿਆਨੀ ਜੀ, ਤੁਹਾਨੂੰ ਕੁੜੀ ਚਾਹੀਦੀ ਹੈ? ਗਿੰਦੇ ਨੇ ਗੰਦੀ ਮੁਸਕਾਨ ਨਾਲ ਪੁੱਛਿਆ। ਬੁੱਢੇ ਵਾਲੇ ਸ਼ੌਂਕ ਜਾਗੇ ਹਨ, ਤੁਸੀਂ ਵੀ ਹੁਣ ਵਿਆਹ ਕਰਾਉਣਾ ਚਾਹੁੰਦੇ ਹੋ, ਉਹ ਵੀ ਇਸ 14 ਸਾਲਾਂ ਦੀ ਕੁੜੀ ਨਾਲ? ਇਸ ਦੇ ਨਾਲ ਭਲਾ ਕੀ ਕਰੋਗੇ? ਕੀ ਕਰੋਗੇ ਇਸ ਦੇ ਨਾਲ? ਤੁਹਾਡੇ ਕੀ ਕੰਮ ਦੀ ਹੈ? ਜੋਧ ਸਿੰਘ ਦਾ ਖੂਨ ਖੌਲ ਉੱਠਿਆ। ਜੀ ਕੀਤਾ ਕਿ ਕਿਰਪਾਨ ਕੱਢ ਕੇ ਦੋਵਾਂ ਦੇ ਧੜ ਅਲੱਗ ਕਰ ਦੇਵੇ, ਪਰ ਉਹ ਜਾਣਦਾ ਸੀ ਕਿ ਜਜ਼ਬਾਤਾਂ ਨਾਲ ਨਹੀਂ, ਦਿਮਾਗ ਨਾਲ ਖੇਡਣਾ ਪਵੇਗਾ। ਜੇ ਉਸਨੇ ਗੁੱਸਾ ਕੀਤਾ ਤਾਂ ਗੱਲ ਵਿਗੜ ਸਕਦੀ ਹੈ। ਹਾਂ, ਮੈਨੂੰ ਘਰ ਸੰਭਾਲਣ ਲਈ ਬੰਦਾ ਚਾਹੀਦਾ ਹੈ, ਮੈਂ ਇਸ ਨੂੰ ਲੈ ਕੇ ਜਾ ਰਿਹਾ ਹਾਂ, ਅੱਜ ਤੋਂ ਇਹ ਮੇਰੀ ਹੈ। ਜੋਧ ਸਿੰਘ ਨੇ ਰੂਪੀ ਦਾ ਹੱਥ ਫੜਿਆ। ਚੱਲ ਉੱਠ ਕੁੜੀਏ। ਰੂਪੀ ਡਰ ਨਾਲ ਕੰਬ ਗਈ ਸੀ। ਉਸ ਨੂੰ ਲੱਗਿਆ ਕਿ ਇੱਕ ਭੇੜੀਏ ਤੋਂ ਬਚ ਕੇ ਉਹ ਦੂਜੇ ਸ਼ੇਰ ਦੇ ਮੂੰਹ ਵਿੱਚ ਜਾ ਰਹੀ ਹੈ। ਉਸਨੇ ਜੋਧ ਸਿੰਘ ਵੱਲ ਦੇਖਿਆ, ਪਰ ਜੋਧ ਸਿੰਘ ਨੇ ਉਸ ਵੱਲ ਦੇਖਿਆ ਨਹੀਂ। ਉਸਨੇ ਸਖਤੀ ਨਾਲ ਉਸ ਦਾ ਹੱਥ ਫੜਿਆ ਅਤੇ ਬਾਹਰ ਵੱਲ ਖਿੱਚ ਲਿਆ। ਜਦੋਂ ਜੋਧ ਸਿੰਘ ਰੂਪੀ ਨੂੰ ਆਪਣੇ ਸਕੂਟਰ ਤੇ ਬਿਠਾ ਕੇ ਪਿੰਡ ਦੀਆਂ ਗਲੀਆਂ ਵਿੱਚ ਲੰਘਿਆ ਤਾਂ ਰਾਤ ਦੇ 10 ਵੱਜ ਚੁੱਕੇ ਸਨ। ਧੁੰਦ ਪੈ ਰਹੀ ਸੀ। ਸਕੂਟਰ ਦੀ ਲਾਈਟ ਵਿੱਚ ਲੋਕਾਂ ਨੇ ਦੇਖਿਆ ਵੀ ਜੋਧ ਸਿੰਘ ਦੇ ਪਿੱਛੇ ਇੱਕ ਕੁੜੀ ਬੈਠੀ ਹੈ। ਦੇਖਿਆ, ਜੱਗੀ ਸੱਚ ਕਹਿੰਦਾ ਸੀ। ਇੱਕ ਬੰਦੇ ਨੇ ਹਨੇਰੇ ਵਿੱਚ ਕਿਹਾ, ਬਾਬਾ ਕੁੜੀ ਲੈ ਕੇ ਆਇਆ ਹੈ। ਹੱਦ ਹੋ ਗਈ ਕਲਯੁਗ ਦੀ। ਇਸ ਬੁਢਾਪੇ ਦੇ ਵਿੱਚ, ਰੱਬ ਦਾ ਨਾਮ ਲੈਣ ਵਾਲੀ ਉਮਰ ਦੇ ਵਿੱਚ ਆ ਬਾਬਾ ਦੇਖੋ ਕੀ ਕਰ ਰਿਹਾ ਹੈ। ਸਾਰੀ ਉਮਰ ਇਸ ਨੇ ਰੱਬ ਦਾ ਨਾਮ ਲਿਆ, ਬੁਢਾਪੇ ਦੇ ਵਿੱਚ ਕੰਜਰ ਤੋਂ ਕੰਜਰ ਬੰਦਾ ਵੀ ਇੱਥੇ ਰੱਬ ਦੇ ਨਾਂ ਤੇ ਆ ਜਾਂਦਾ ਹੈ, ਚੰਗੇ ਕੰਮ ਕਰਨ ਦੀ ਸੋਚਦਾ ਹੈ, ਅਤੇ ਇਸ ਨੂੰ ਦੇਖੋ, ਸਾਰੀ ਉਮਰ ਰੱਬ ਦੇ ਦਰ ਤੇ ਇਸ ਨੇ ਭਗਤੀ ਕੀਤੀ ਹੈ ਅਤੇ ਬੁਢਾਪੇ ਦੇ ਵਿੱਚ ਆ ਦੇਖੋ ਕੀ ਖੇਖਾਂਦਾ ਫਿਰਦਾ ਹੈ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹਨ। ਜੋਧ ਸਿੰਘ ਨੂੰ ਇਹ ਆਵਾਜ਼ਾਂ ਸੁਣਾਈ ਦੇ ਰਹੀਆਂ ਸਨ। ਹਰ ਸ਼ਬਦ ਉਸ ਦੇ ਸੀਨੇ ਵਿੱਚ ਤੀਰ ਦੇ ਵਾਂਗ ਵੱਜ ਰਿਹਾ ਸੀ। ਉਹ ਜਾਣਦਾ ਸੀ ਕਿ ਕੱਲ ਸਵੇਰ ਤੱਕ ਉਸ ਦੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ, ਉਸ ਦੀ ਪੱਗ ਰੋੜ ਦਿੱਤੀ ਜਾਵੇਗੀ, ਪਰ ਉਸਨੇ ਸਕੂਟਰ ਨਹੀਂ ਰੋਕਿਆ। ਉਸ ਦੇ ਪਿੱਛੇ ਬੈਠੀ ਬੱਚੀ ਦੀ ਜਾਨ ਉਸ ਦੀ ਆਪਣੀ ਇੱਜ਼ਤ ਨਾਲੋਂ ਕਿਤੇ ਜ਼ਿਆਦਾ ਕੀਮਤੀ ਸੀ। ਘਰ ਪਹੁੰਚ ਕੇ ਜੋਧ ਸਿੰਘ ਨੇ ਜਲਦੀ ਨਾਲ ਦਰਵਾਜ਼ਾ ਖੋਲ੍ਹਿਆ, ਸਕੂਟਰ ਅੰਦਰ ਕੀਤਾ ਅਤੇ ਫਿਰ ਦਰਵਾਜ਼ੇ ਨੂੰ ਮੋਟਾ ਜਿੰਦਰਾ ਲਗਾ ਦਿੱਤਾ। ਬਾਹਰ ਗਲੀ ਦੇ ਵਿੱਚ ਲੋਕ ਇਕੱਠੇ ਹੋ ਗਏ ਸਨ। ਬਾਬੇ ਨੇ ਜਿੰਦਰਾ ਲਾ ਲਿਆ। ਸਵੇਰ ਹੋਣ ਦਿਓ, ਨਿਹੰਗ ਸਿੰਘਾਂ ਨੂੰ ਦੱਸਦੇ ਹਾਂ, ਇਸ ਪਾਪੀ ਨੂੰ ਸੋਧਾ ਲਾਵਾਂਗੇ। ਭੀੜ ਦਾ ਇਨਸਾਫ ਅੰਨ੍ਹਾ ਹੁੰਦਾ ਏ। ਕਿਸੇ ਨੇ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕੁੜੀ ਰੋ ਰਹੀ ਹੈ ਜਾਂ ਹੱਸ ਰਹੀ ਹੈ ਅਤੇ ਬਾਬਾ ਜੀ ਇੱਥੇ ਕਿਉਂ ਕਰ ਰਹੇ ਹਨ। ਕਿਸੇ ਨੇ ਇਸ ਦੇ ਪਿੱਛੇ ਲੁਕੀ ਸੱਚਾਈ ਸੀ ਉਸ ਤੇ ਚਾਨਣਾ ਪਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਬਸ ਸਭ ਨੂੰ ਇੱਕ ਸ਼ਿਕਾਰ ਮਿਲ ਗਿਆ ਆਪਣੀ ਭੁੱਖ ਮਿਟਾਉਣ ਦਾ, ਇੱਜ਼ਤ ਇੱਜ਼ਤ ਖੱਡਣ ਦਾ। ਘਰ ਦੇ ਅੰਦਰ ਮਾਹੌਲ ਬਿਲਕੁਲ ਵੱਖਰਾ ਸੀ। ਜੋਧ ਸਿੰਘ ਨੇ ਕਮਰੇ ਦਾ ਹੀਟਰ ਚਲਾਇਆ ਤਾਂ ਜੋ ਠੰਡ ਘੱਟ ਹੋਵੇ। ਰੂਪੀ ਕੰਧ ਨਾਲ ਲੱਗ ਕੇ ਖੜੀ ਸੀ। ਉਸ ਦੀਆਂ ਅੱਖਾਂ ਫਟੀਆਂ ਸਨ। ਉਸਨੇ ਆਪਣੀ ਚੁੰਨੀ ਦੀ ਗੰਢ, ਜਿਸ ਵਿੱਚ ਜ਼ਹਿਰ ਸੀ, ਉਸ ਨੂੰ ਘੁੱਟ ਕੇ ਫੜਿਆ ਸੀ। ਜੋਧ ਸਿੰਘ ਨੇ ਆਪਣੀ ਲੋਈ ਲਾਹੀ ਅਤੇ ਕੁਰਸੀ ਤੇ ਬੈਠ ਗਿਆ। ਉਹ ਬਹੁਤ ਥੱਕਿਆ ਹੋਇਆ ਲੱਗ ਰਿਹਾ ਸੀ। ਬੈਠ ਜਾ ਧੀਏ, ਉਸਨੇ ਬੜੇ ਪਿਆਰ ਨਾਲ ਕਿਹਾ। ਇਹ ਆਵਾਜ਼, ਇਹ ਉਹ ਆਵਾਜ਼ ਸੀ ਜੋ ਉਸਨੇ ਆਪਣੇ ਪਿਓ ਦੇ ਘਰ ਸੁਣੀ ਸੀ। ਇਸ ਵਿੱਚ ਹੁਕਮ ਨਹੀਂ ਸੀ, ਸਗੋਂ ਬੇਨਤੀ ਸੀ। ਰੂਪੀ ਹਿੱਲੀ ਨਹੀਂ। ਜੋਧ ਸਿੰਘ ਸਮਝ ਗਿਆ ਵੀ ਉਹ ਡਰੀ ਹੈ। ਉਹ ਉੱਠਿਆ ਅਤੇ ਰਸੋਈ ਵਿੱਚ ਗਿਆ। ਥੋੜੀ ਦੇਰ ਬਾਅਦ ਉਹ ਗਰਮ ਦੁੱਧ ਦਾ ਗਲਾਸ ਲੈ ਕੇ ਆਇਆ। ਲੈ ਪੀ ਲੈ, ਇੱਥੇ ਠੰਡ ਬਹੁਤ ਹੈ। ਰੂਪੀ ਨੇ ਡਰਦੇ ਡਰਦੇ ਪੁੱਛਿਆ, ਬਾਬਾ ਜੀ, ਤੁਸੀਂ ਮੇਰੇ ਨਾਲ ਵਿਆਹ ਕਰੋਗੇ ਜਾਂ ਫਿਰ ਮੇਰੇ ਨਾਲ ਕੁਝ ਗਲਤ ਕਰੋਗੇ? ਇਹ ਸਵਾਲ ਸੁਣ ਕੇ ਜੋਧ ਸਿੰਘ ਦੇ ਹੱਥ ਕੰਬ ਗਏ। ਦੁੱਧ ਦਾ ਗਲਾਸ ਛਲਕ ਗਿਆ। ਉਸ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ। ਹਾਏ ਰੱਬਾ, ਇਹ ਦਿਨ ਦਿਖਾਉਣ ਤੋਂ ਪਹਿਲਾਂ ਮੈਨੂੰ ਚੱਕ ਲੈਂਦਾ। ਜੋਧ ਸਿੰਘ ਨੇ ਅਸਮਾਨ ਵੱਲ ਦੇਖਿਆ। ਉਹ ਗੋਡਿਆਂ ਭਾਰ ਬੈਠ ਗਿਆ ਰੂਪੀ ਦੇ ਕੱਦ ਦੇ ਬਰਾਬਰ। ਪੁੱਤਰ, ਮੇਰੀ ਉਮਰ ਤੇਰੇ ਦਾਦੇ ਵਰਗੀ ਹੈ। ਮੇਰੀ ਵੀ ਇੱਕ ਧੀ ਸੀ ਸਿਮਰਨ, ਜੇ ਉਹ ਅੱਜ ਜਿਉਂਦੀ ਹੁੰਦੀ ਨਾ ਤਾਂ ਤੇਰੇ ਜਿੱਡੀ ਹੋਣੀ ਸੀ। ਉਹ ਇੱਕ ਹਾਦਸੇ ਦੇ ਵਿੱਚ ਰੱਬ ਨੂੰ ਪਿਆਰੀ ਹੋ ਗਈ। ਅੱਜ ਜਦੋਂ ਮੈਂ ਤੈਨੂੰ ਉਸ ਨਰਕ ਦੇ ਵਿੱਚ ਦੇਖਿਆ ਹੈ, ਮੈਨੂੰ ਤੇਰੇ ਵਿੱਚੋਂ ਆਪਣੀ ਸਿਮਰਨ ਦਿਖੀ ਹੈ। ਜੋਧ ਸਿੰਘ ਨੇ ਆਪਣੀਆਂ ਅੱਖਾਂ ਪੂੰਝੀਆਂ। ਲੋਕਾਂ ਲਈ ਮੈਂ ਤੈਨੂੰ ਖਰੀਦ ਕੇ ਲੈ ਕੇ ਆਇਆ ਹਾਂ, ਤੇਰੇ ਪਿਓ ਲਈ ਮੈਂ ਗਾਹਕ ਹਾਂ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੈਂ ਤੈਨੂੰ ਵਾਅਦਾ ਕਰਦਾ ਹਾਂ, ਅੱਜ ਤੋਂ ਤੂੰ ਮੇਰੀ ਧੀ ਹੈ। ਮੈਂ ਤੈਨੂੰ ਵਿਆਹ ਕੇ ਨਹੀਂ ਲੈ ਕੇ ਆਇਆ, ਮੈਂ ਤੈਨੂੰ ਬਚਾ ਕੇ ਲੈ ਕੇ ਆਇਆ ਹਾਂ। ਰੂਪੀ ਦੀਆਂ ਅੱਖਾਂ ਵਿੱਚ ਹੰਝੂਆਂ ਦਾ ਹੜ੍ਹ ਆ ਗਿਆ। ਉਹ ਭੱਜ ਕੇ ਜੋਧ ਸਿੰਘ ਦੇ ਗਲ ਲੱਗ ਗਈ। ਉਸਨੇ ਉਹ ਚੁੰਨੀ ਦੀ ਗੰਢ ਖੋਲ੍ਹੀ ਅਤੇ ਜ਼ਹਿਰ ਦੀ ਪੁੜੀ ਫਰਸ਼ ਤੇ ਸੁੱਟ ਦਿੱਤੀ। ਬਾਬਾ ਜੀ, ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਹੈ, ਕੀ ਮੈਂ ਹੁਣ ਪੜ੍ਹ ਸਕਦੀ ਹਾਂ? ਹਾਂ ਮੇਰੀ ਬੱਚੀ। ਜੋਧ ਸਿੰਘ ਨੇ ਉਸਦੇ ਸਿਰ ਤੇ ਹੱਥ ਰੱਖਿਆ। ਤੂੰ ਪੜ੍ਹੇਂਗੀ ਵੀ ਅਤੇ ਅਫਸਰ ਵੀ ਬਣੇਗੀ, ਪਰ ਅੱਜ ਦੀ ਰਾਤ ਬਹੁਤ ਔਖੀ ਹੈ। ਬਾਹਰ ਤੂਫਾਨ ਖੜਾ ਹੈ, ਸਾਨੂੰ ਹਿੰਮਤ ਰੱਖਣੀ ਪਵੇਗੀ। ਜੋਧ ਸਿੰਘ ਨੇ ਅਟੈਚੀ ਵਿੱਚੋਂ ਇੱਕ ਸਕੂਲ ਬੈਗ, ਕਿਤਾਬਾਂ ਅਤੇ ਨਵਾਂ ਸੂਟ ਕੱਢਿਆ। ਇਹ ਮੈਂ ਸ਼ਹਿਰੋਂ ਤੇਰੇ ਲਈ ਲੈ ਕੇ ਆਇਆ ਸੀ। ਕੱਲ ਸਵੇਰੇ ਤੂੰ ਇਹ ਪਾਉਣੇ ਹਨ। ਲੋਕ ਸੋਚਣਗੇ ਲਹਿੰਗਾ ਪਾ ਕੇ ਨਿਕਲੇਗੀ, ਪਰ ਤੂੰ ਵਰਦੀ ਪਾ ਕੇ ਨਿਕਲੇਂਗੀ। ਸਾਰੀ ਰਾਤ ਬਾਹਰ ਭੀੜ ਗਾਲਾਂ ਕੱਢਦੀ ਰਹੀ, ਪੱਥਰ ਮਾਰਦੀ ਰਹੀ, ਪਰ ਅੰਦਰ ਇੱਕ ਬਾਪ ਆਪਣੀ ਧੀ ਨੂੰ ਸੁਖਮਨੀ ਸਾਹਿਬ ਦਾ ਪਾਠ ਸੁਣਾ ਰਿਹਾ ਸੀ। ਉਹ ਜਾਣਦਾ ਸੀ ਕਿ ਸਵੇਰੇ ਜੰਗ ਹੋਣੀ ਹੈ। 5 ਵਜੇ ਸਨ। ਹੁਣ ਵਾਪਸ ਆਉਣੇ ਹਾਂ ਉਸੇ ਪਲ ਤੇ ਜਦੋਂ ਸਵੇਰੇ 5 ਵਜੇ ਸਨ। ਨਿਹੰਗ ਸਿੰਘਾਂ ਦਾ ਜਥਾ ਜੋਧ ਸਿੰਘ ਦੇ ਦਰਵਾਜ਼ੇ ਤੇ ਖੜਾ ਸੀ। ਜਥੇਦਾਰ ਬਾਬਾ ਸ਼ੇਰ ਸਿੰਘ, ਜੋ ਬਹੁਤ ਹੀ ਗੁੱਸੇ ਵਾਲੇ ਸੁਭਾਅ ਦੇ ਸਨ, ਉਹਨਾਂ ਨੇ ਦਰਵਾਜ਼ੇ ਤੇ ਆਪਣਾ ਭਾਰਾ ਬਰਛਾ ਮਾਰਿਆ। ਜੋਧ ਸਿਆਂ, ਬਾਹਰ ਆ ਜਾ, ਪਿੰਡ ਦੀ ਪੰਚਾਇਤ ਅਤੇ ਖਾਲਸਾ ਫੌਜ ਬਾਹਰ ਖੜੀ ਹੈ। ਆਪਣਾ ਪਾਪ ਕਬੂਲ ਕਰ, ਨਹੀਂ ਤਾਂ ਅੱਜ ਤੇਰਾ ਸੌਦਾ ਲੱਗਣਾ ਹੈ। ਭੀੜ ਚੀਕ ਰਹੀ ਸੀ, ਮਾਰੋ ਇਸ ਪਾਪੀ ਨੂੰ, ਸਾੜ ਦਿਓ ਘਰ, ਇੱਥੇ ਸਵਾਹ ਕਰ ਦਿਓ ਸਾਰਾ ਕੁਝ। ਇੱਥੇ Granthi Singh ਦੇ ਨਾਮ ਤੇ ਜੋ ਕਲੰਕ ਲੱਗਿਆ ਹੈ ਉਸ ਨੂੰ ਮਿਟਾ ਦਿਓ। ਮਾਹੌਲ ਇੰਨਾ ਤਣਾਅਪੂਰਨ ਸੀ ਕਿ ਕਿਸੇ ਵੇਲੇ ਵੀ ਖੂਨ ਖਰਾਬਾ ਹੋ ਸਕਦਾ ਸੀ। ਠੀਕ ਉਸੇ ਵੇਲੇ ਹੀ ਦਰਵਾਜ਼ਾ ਖੁੱਲਿਆ, ਸਭ ਚੁੱਪ ਹੋ ਗਏ। ਜੋਧ ਸਿੰਘ ਬਾਹਰ ਆਇਆ। ਉਸਨੇ ਇਸ਼ਨਾਨ ਕੀਤਾ ਸੀ, ਸਾਫ਼ ਕੱਪੜੇ ਪਾਏ ਸਨ, ਹੱਥ ਦੇ ਵਿੱਚ ਗੁਟਕਾ ਸਾਹਿਬ ਸੀ। ਉਸਦੇ ਚਿਹਰੇ ਤੇ ਡਰ ਦਾ ਨਾਮੋ ਨਿਸ਼ਾਨ ਨਹੀਂ ਸੀ। ਜਥੇਦਾਰ ਬਾਬਾ ਸ਼ੇਰ ਸਿੰਘ ਨੇ ਗਰਜ ਕੇ ਕਿਹਾ, ਕਿਉਂ ਬਈ ਗਿਆਨੀ, ਸ਼ਰਮ ਨਹੀਂ ਆਈ ਤੈਨੂੰ? ਚਿੱਟੀ ਦਾੜ੍ਹੀ ਹੋ ਗਈ ਹੈ ਅਤੇ ਕਰਤੂਤਾਂ ਤੇਰੀਆਂ ਕਾਲੀਆਂ ਹਨ। ਕੱਢ ਉਸ ਕੁੜੀ ਨੂੰ ਬਾਹਰ ਜਿਸ ਨੂੰ ਤੂੰ ਰਾਤ ਨੂੰ ਚੁੱਕ ਕੇ ਲੈ ਕੇ ਆਇਆ ਹੈ। ਜੋਧ ਸਿੰਘ ਨੇ ਬੜੇ ਟਰਮੇ ਨਾਲ ਜਥੇਦਾਰ ਵੱਲ ਦੇਖਿਆ। ਜਥੇਦਾਰ ਜੀ, ਗੁੱਸਾ ਥੁੱਕ ਦਿਓ, ਤੁਸੀਂ ਬੜੇ ਸਿਆਣੇ ਹੋ, ਬਿਨਾਂ ਦੇਖੇ ਫੈਸਲਾ ਨਾ ਕਰੋ। ਤੁਸੀਂ ਕੁੜੀ ਨੂੰ ਦੇਖਣਾ ਚਾਹੁੰਦੇ ਹੋ? ਆਓ ਮੈਂ ਤੁਹਾਨੂੰ ਮਿਲਾਉਣਾ ਹਾਂ। ਜੋਧ ਸਿੰਘ ਪਿੱਛੇ ਹਟ ਗਿਆ ਅਤੇ ਰਸਤਾ ਦੇ ਦਿੱਤਾ। ਪਰ ਯਾਦ ਰੱਖਿਓ ਸਿੰਘੋ, ਅੰਦਰ ਜਾਣ ਤੋਂ ਪਹਿਲਾਂ ਜੁੱਤੀਆਂ ਲਾਹ ਦਿਓ, ਕਿਉਂਕਿ ਅੰਦਰ ਮੇਰੀ ਧੀ ਪਾਠ ਕਰ ਰਹੀ ਹੈ। ਜਥੇਦਾਰ ਅਤੇ ਪੰਜ ਮੁਖੀ ਬੰਦੇ ਅੰਦਰ ਗਏ। ਪਿੱਛੇ ਸਰਪੰਚ ਅਤੇ ਜੱਗੀ ਵੜ ਗਏ। ਕਮਰੇ ਦਾ ਨਜ਼ਾਰਾ ਦੇਖ ਕੇ ਸਭ ਦੇ ਪੈਰ ਜੰਮ ਗਏ। ਕੋਈ ਸਜਿਆ ਹੋਇਆ ਬੈੱਡ ਨਹੀਂ ਸੀ, ਫਰਸ਼ ਤੇ ਚਿੱਟੀ ਚਾਦਰ ਵਿਛੀ ਸੀ। ਰੂਪੀ ਸਿਰ ਢੱਕ ਕੇ ਅੱਖਾਂ ਬੰਦ ਕਰਕੇ ਵਾਹਿਗੁਰੂ ਦਾ ਜਾਪ ਕਰ ਰਹੀ ਸੀ। ਉਸਨੇ ਸਾਦਾ ਸੂਟ ਪਾਇਆ ਸੀ। ਉਸਦੇ ਕੋਲ ਕੋਈ ਲਾਲ ਚੂੜਾ ਨਹੀਂ ਸੀ, ਬਲਕਿ ਕਿਤਾਬਾਂ ਦਾ ਢੇਰ ਪਿਆ ਸੀ। ਜਥੇਦਾਰ ਹੈਰਾਨ ਹੋ ਗਿਆ, ਪੁੱਛਣ ਲੱਗਿਆ, ਇਹ ਭਲਾ ਕੀ ਹੈ? ਜੋਧ ਸਿੰਘ ਨੇ ਕਿਹਾ, ਇਹ ਮੇਰੀ ਧੀ ਹੈ। ਕੱਲ ਰਾਤ ਤੱਕ ਇਹ ਵਿਕਾਊ ਮਾਲ ਸੀ, ਪਰ ਅੱਜ ਸਵੇਰ ਤੋਂ ਨਵੇਂ ਸਾਲ ਤੋਂ ਇਹ ਗੁਰੂ ਦੀ ਧੀ ਹੈ। ਫਿਰ ਜੋਧ ਸਿੰਘ ਨੇ ਸਾਰੀ ਕਹਾਣੀ ਦੱਸੀ, ਕਿਵੇਂ ਉਸਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਦੇ ਕੇ ਇਸ ਬੱਚੇ ਨੂੰ ਦਲਾਲਾਂ ਦੇ ਚੁੰਗਲ ਤੋਂ ਬਚਾਇਆ ਹੈ, ਕਿਵੇਂ ਉਸਨੇ ਵਿਆਹ ਦਾ ਡਰਾਮਾ ਸਿਰਫ ਇਸ ਲਈ ਕੀਤਾ ਤਾਂ ਜੋ ਉਸ ਦਾ ਪਿਓ ਕਾਨੂੰਨੀ ਤੌਰ ਤੇ ਉਸ ਨੂੰ ਉਸ ਦੇ ਹਵਾਲੇ ਕਰ ਦੇਵੇ ਅਤੇ ਕੋਈ ਵੀ ਸਮੱਸਿਆ ਉਸ ਨੂੰ ਆਵੇ ਨਾ। ਜੋਧ ਸਿੰਘ ਨੇ ਜੇਬ ਵਿੱਚ ਇੱਕ ਕਾਗਜ਼ ਕੱਢਿਆ। ਆ ਦੇਖੋ ਸਟਾਂਪ ਪੇਪਰ, ਉਹ ਸ਼ਰਾਬੀ ਪਾਲੇ ਨੇ ਲਿਖ ਦਿੱਤਾ ਹੈ ਜਿਸ ਨੇ ਆਪਣੀ ਧੀ ਮੇਰੇ ਹਵਾਲੇ ਕੀਤੀ ਹੈ। ਮੈਂ ਸਬੂਤ ਲੈਣਾ ਚਾਹੁੰਦਾ ਹਾਂ ਤਾਂ ਜੋ ਦੁਬਾਰਾ ਕੱਲ ਨੂੰ ਇਸ ਨੂੰ ਵੇਚਣਾ ਨਾ ਚਾਹਵੇ। ਭੀੜ ਵਿੱਚ ਸਨਾਟਾ ਛਾ ਗਿਆ। ਜਿਹੜੇ ਲੋਕ ਪੱਥਰ ਚੁੱਕੀ ਫਿਰਦੇ ਸਨ, ਉਹਨਾਂ ਦੇ ਹੱਥਾਂ ਦੇ ਵਿੱਚ ਪੱਥਰ ਛੁੱਟ ਗਏ। ਜੱਗੀ, ਜਿਸ ਨੇ ਅੱਗ ਲਾਈ ਸੀ, ਹੁਣ ਲੁਕਣ ਲਈ ਥਾਂ ਲੱਭ ਰਿਹਾ ਸੀ। ਜਥੇਦਾਰ ਸ਼ੇਰ ਸਿੰਘ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ। ਉਹ ਅੱਗੇ ਵਧੇ ਅਤੇ ਜੋਧ ਸਿੰਘ ਨੂੰ ਘੁੱਟ ਕੇ ਜੱਫੀ ਪਾ ਲਈ। ਧੰਨ ਹੋ ਤੁਸੀਂ ਭਾਈ ਸਾਹਿਬ, ਅਸੀਂ ਅੰਨੇ ਹੋ ਗਏ ਸੀ। ਅਸੀਂ ਸੋਚਿਆ ਤੁਸੀਂ ਧਰਮ ਡੋਬ ਦਿੱਤਾ ਹੈ, ਪਰ ਤੁਸੀਂ ਤਾਂ ਧਰਮ ਬਚਾ ਲਿਆ ਹੈ। ਅਸਲੀ ਸਿੰਘ ਤਾਂ ਤੁਸੀਂ ਹੋ। ਪਰ ਕਹਾਣੀ ਇੱਥੇ ਖਤਮ ਨਹੀਂ ਹੋਈ। ਬਾਹਰ ਪੁਲਿਸ ਦੀ ਜੀਪ ਆ ਗਈ। ਸਰਪੰਚ ਨੇ ਕਿਹਾ, ਲਓ ਜੀ, ਹੁਣ ਪੁਲਿਸ ਆ ਗਈ ਹੈ, ਪਾਲੇ ਨੇ ਜ਼ਰੂਰ ਰਿਪੋਰਟ ਕੀਤੀ ਹੋਵੇਗੀ। ਥਾਣੇਦਾਰ ਗੁਰਦੇਵ ਸਿੰਘ ਅੰਦਰ ਆਇਆ। ਉਸ ਦੇ ਨਾਲ ਦੋ ਹੌਲਦਾਰ ਸਨ ਜੋ ਪਾਲੇ ਅਤੇ ਗਿੰਦੇ ਦਲਾਲ ਨੂੰ ਘੜੀਸਦੇ ਹੋਏ ਲੈ ਰਹੇ ਸਨ। ਦੋਵਾਂ ਦੇ ਹੱਥ ਹੱਥ ਕੜੀਆਂ ਲੱਗੀਆਂ ਸਨ। ਸਾਰੇ ਹੈਰਾਨ ਰਹਿ ਗਏ। ਥਾਣੇਦਾਰ ਨੇ ਜੋਧ ਸਿੰਘ ਨੂੰ ਸਲਾਮ ਕੀਤਾ। ਬਾਬਾ ਜੀ, ਤੁਹਾਡੀ ਸਕੀਮ ਕੰਮ ਕਰ ਗਈ। ਜੋਧ ਸਿੰਘ ਨੇ ਮੁਸਕਰਾ ਕੇ ਕਿਹਾ, ਸ਼ੁਕਰੀਆ ਥਾਣੇਦਾਰ ਸਾਹਿਬ। ਫਿਰ ਜੋਧ ਸਿੰਘ ਨੇ ਪਿੰਡ ਵਾਲਿਆਂ ਨੂੰ ਦੱਸਿਆ, ਤੁਹਾਨੂੰ ਕੀ ਲੱਗਦਾ ਹੈ ਮੈਂ ਇਕੱਲਾ ਹੀ ਲੜਨ ਤੁਰ ਪਿਆ? ਮੈਂ ਰਾਤ ਹੀ ਥਾਣੇਦਾਰ ਸਾਹਿਬ ਨੂੰ ਫੋਨ ਕੀਤਾ ਸੀ। ਮੈਂ ਉਹਨਾਂ ਨੂੰ ਦੱਸਿਆ ਮੈਂ ਪੈਸੇ ਦੇ ਕੇ ਸਬੂਤ ਸਟਾਂਪ ਪੇਪਰ ਤਿਆਰ ਕਰਵਾਇਆ ਹੈ। ਜਿਵੇਂ ਹੀ ਸਬੂਤ ਮਿਲਿਆ, ਮੈਂ ਪੁਲਿਸ ਨੂੰ ਇਸ਼ਾਰਾ ਕੀਤਾ। ਹੁਣ ਦੋਵੇਂ ਜੇਲ੍ਹ ਸੜਨਗੇ ਅਤੇ ਮਨੁੱਖੀ ਤਸਕਰੀ ਦੇ ਕੇਸ ਵਿੱਚ ਸ਼ਾਇਦ ਕਦੇ ਬਾਹਰ ਨਹੀਂ ਨਿਕਲਣਗੇ। ਪਾਲਾ ਜੋਧ ਸਿੰਘ ਦੇ ਪੈਰਾਂ ਵਿੱਚ ਡਿੱਗ ਪਿਆ। ਮੈਨੂੰ ਮਾਫ ਕਰ ਦਿਓ ਬਾਬਾ ਜੀ। ਜੋਧ ਸਿੰਘ ਨੇ ਪੈਰ ਪਿੱਛੇ ਖਿੱਚ ਲਏ। ਮਾਫੀ ਰੱਬ ਦੇ ਘਰ ਹੈ, ਮੇਰੇ ਕੋਲ ਨਹੀਂ ਹੈ। ਤੂੰ ਬਾਪ ਦੇ ਨਾਮ ਤੇ ਕਲੰਕ ਹੈ। ਉਸ ਦਿਨ ਨਵੇਂ ਸਾਲ ਦੇ ਸੂਰਜ ਨੇ ਇੱਕ ਨਵਾਂ ਇਤਿਹਾਸ ਦੇਖਿਆ। Nihang Singh ਨੇ ਜੋਧ ਸਿੰਘ ਨੂੰ ਸਿਰੋਪਾ ਦੇ ਕੇ ਸਨਮਾਨਿਤ ਕੀਤਾ। ਪਿੰਡ ਵਾਲਿਆਂ ਨੇ, ਜਿਨ੍ਹਾਂ ਨੇ ਗਾਲਾਂ ਕੱਢੀਆਂ ਸੀ, ਜੋਧ ਸਿੰਘ ਦੇ ਘਰ ਦੇ ਬਾਹਰ ਨੱਕ ਰਗੜ ਕੇ ਮਾਫੀ ਮੰਗੀ। ਰੂਪੀ ਤਿਆਰ ਹੋ ਕੇ ਬਾਹਰ ਆਏ ਆਪਣੇ ਨਵੇਂ ਸਕੂਲ ਬੈਗ ਦੇ ਨਾਲ। ਜੋਧ ਸਿੰਘ ਨੇ ਉਸ ਦਾ ਹੱਥ ਫੜਿਆ ਅਤੇ ਕਿਹਾ, ਚੱਲ ਪੁੱਤਰ, ਅੱਜ ਤੇਰਾ ਸਕੂਲ ਦਾ ਪਹਿਲਾ ਦਿਨ ਹੈ। ਲੋਕ ਗੱਲਾਂ ਕਰਦੇ ਰਹਿਣਗੇ, ਅਸੀਂ ਆਪਣੀ ਮੰਜ਼ਿਲ ਵੱਲ ਤੁਰਨਾ ਹੈ। ਜਦੋਂ ਜੋਧ ਸਿੰਘ ਆਪਣੀ ਧੀ ਨੂੰ ਸਕੂਟਰ ਤੇ ਬਿਠਾ ਕੇ ਤੁਰਿਆ ਤਾਂ ਪੂਰੇ ਪਿੰਡ ਨੇ ਉੱਥੇ ਤਾਰੀਫ ਕੀਤੀ। ਧੁੰਦ ਛੱਡ ਚੁੱਕੀ ਸੀ, ਧੁੱਪ ਨਿਕਲ ਆਈ ਸੀ। ਸੱਚਮੁੱਚ ਉਹ ਨਵਾਂ ਸਾਲ ਬਹੁਤ ਮੁਬਾਰਕ ਸੀ, ਕਿਉਂਕਿ ਉਸ ਦਿਨ ਸਿਰਫ ਕੈਲੰਡਰ ਨਹੀਂ ਬਦਲਿਆ, ਸਗੋਂ ਸੋਚ ਬਦਲੀ ਸੀ। ਦੋਸਤੋ, ਇੱਕ ਕਹਾਣੀ ਸਾਨੂੰ ਸਿਖਾਉਂਦੀ ਹੈ, ਕਦੇ ਵੀ ਅੱਖਾਂ ਦੇਖੀ ਗੱਲ ਤੇ ਯਕੀਨ ਕਰਕੇ ਕਿਸੇ ਦੇ ਚਰਿੱਤਰ ਤੇ ਉਂਗਲ ਨਹੀਂ ਚੁੱਕਣੀ ਚਾਹੀਦੀ। ਸਾਨੂੰ ਪੂਰੀ ਗੱਲ ਜਾਣਨੀ ਚਾਹੀਦੀ ਹੈ। ਜੋਧ ਸਿੰਘ ਵਰਗੇ ਵਿਰਲੇ ਹੁੰਦੇ ਹਨ ਜੋ ਸਮਾਜ ਦੀ ਪਰਵਾਹ ਕੀਤੇ ਬਿਨਾਂ ਚਿੱਕੜ ਦੇ ਵਿੱਚ ਵੜ ਕੇ ਕਮਲ ਦੇ ਫੁੱਲ ਨੂੰ ਬਚਾ ਲੈਂਦੇ ਹਨ। ਜੇ ਤੁਹਾਨੂੰ ਲੱਗਦਾ ਹੈ ਜੋਧ ਸਿੰਘ ਨੇ ਸਹੀ ਕੀਤਾ, ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਅਤੇ ਜੇ ਤੁਸੀਂ ਸਮਾਜ ਦੇ ਵਿੱਚ ਅਜਿਹਾ ਕੋਈ ਬਦਲਾਅ ਲਿਆਉਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਹੋਰ ਰੂਪੀ ਦੀ ਜ਼ਿੰਦਗੀ ਬਦਲ ਸਕੇ। ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਸੱਚੀ ਅਤੇ ਰੋਂਗਟੇ ਖੜੀ ਕਰਨ ਵਾਲੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਰੱਬ ਰਾਖਾ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।